ਇਹ ਰਾਤ ਸਾਰ 12 ਵਜੇ ਦਾ ਟਾਈਮ ਹੀਗਾ ਮੁੰਡਾ ਬਾਥਰੂਮ ਨੂੰ ਕੰਮ ਗਿਆ ਵਾ ਜਦੋਂ ਗਿਆ ਵਾ ਤੇ ਉਹਨੇ ਵੇਖਿਆ ਤेंदुआ ਆਂਦੇ ਦੇ ਉੱਪਰ ਤੇ ਆਂਦਾ ਡੈਡੀ ਜਿਹੜਾ ਕਹਿੰਦੇ ਸੀ ਦਿਨੇ ਰੋਲਾ ਪੈਂਦਾ ਸੀ ਆ ਗਿਆ ਹੀ ਉਹਨੇ ਡਾਂਗ ਚੁੱਕ ਕੇ ਉਹਦੇ ਲੱਗਾ ਮਾਰਨ ਉਹਨੇ ਪਰ ਖਿੱਚ ਕੇ ਡਾਂਗ ਲੈ ਗਿਆ ਉਹਦੇ ਮੋਢੇ ਤੇ ਵੀ ਛੱਟ ਲੱਗ ਗਈ ਡਾਂਗ ਖਿੱਚ ਲਿਆ ਤेंदੁਆ ਹਾਂਜੀ ਅਸੀਂ ਚੀਤਾ ਕਹੀ ਜੰਨੇ ਆ ਹੈ ਤेंदੁਆ ਤੇ ਲਾਲਾ ਚਲੋ ਨੁਕਸਾਨ ਤੋਂ ਬਚ ਗਏ ਆ ਅਸੀਂ ਰੋਲਾ ਪਾਤਾ ਚੱਲ ਗਿਆ ਹਾਂਜੀ ਅਸੀਂ ਜਦੋਂ ਦੋਰੇ ਝਪਟ ਮਾਰ ਲਗਾ ਉੱਤੇ ਕੰਧ ਦੇ ਉੱਤੇ ਪਾਊਡਰ ਰੱਖਿਆ ਉਦੋਂ ਵੇਖਿਆ ਪਹਿਲਾਂ ਨਹੀਂ ਪਹਿਲਾਂ ਮੁੰਡੇ ਨੇ ਆਣ ਕੇ ਡੰਗ ਮਾਰੀ ਆ ਖਿੱਚ ਕੇ ਲੈ ਗਿਆ ਬਾਹਰ ਤੋਂ ਪਤਾ ਲੱਗਾ ਉਹਦੀ ਆਵਾਜ਼ ਤੋਂ ਪਤਾ ਲੱਗਾ ਵੀ ਪੈਣ ਲੱਗਾ ਵਾ ਜਾਂ ਨਹੀਂ ਪੈਣ ਲੱਗਾ ਵੇਖਿਆ ਹਾਂਜੀ ਸਿਰਫ ਪਿੰਜਰਾ ਕਿਤੇ ਲਾਇਆ ਪਿੰਜਰਾ ਇੱਕ ਜਿੰਨਾਂ ਨੇ ਲਾਇਆ ਮਹਗੇ ਵਾਲਿਆਂ ਨੇ ਹਾਂਜੀ ਕੈਮਰਾ ਵੀ ਲਾ ਕੇ ਗਏ ਓਏ ਅੱਛਾ ਹਾਂਜੀ ਕੈਮਰੇ ਵੀ ਲਾਏ ਆ ਤੇ ਚਲੋ ਗਾੜੀ ਬਚਾ ਰਵੇ ਪਿੰਡ 'ਚ ਕੀ ਕੀ ਨੁਕਸਾਨ ਕਰਦੇ ਪਿੰਡ 'ਚ ਕੱਲਾ ਆ ਕੇ ਗਵਾਂਡੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਦੀ ਆ ਤੇ ਕੱਲੀਆਂ ਹੀ ਪਿੰਜਰ ਹੀ ਰਹਿਣਤਾ ਉਹਦਾ ਇਹ ਕਈ ਨੁਕਸਾਨ ਕੀਤਾ ਇਹ ਕਰਨ ਜੀਤ ਦਾ ਕੱਟੀ ਵਿਖਾਦੀ ਆ ਪੱਠੇ ਲੱਗੇ ਹਾਂਜੀ ਹਾਂਜੀ ਇਹ ਥੋੜੇ ਥੋੜੇ ਹਟਵੇਂ ਹੋਏ ਆ ਕਾਰਨ ਤੇਰਾ ਵਾਲਾ ਪਹਿਲੇ ਚਿਰੰਦ ਵੀ ਆਪ ਨਹੀਂ ਸੱਚ ਮੰਨਦੇ ਆ ਜੋ ਲਾਗੋ ਬੱਕਰੀ ਖਾਦੀ ਇਹਦਾ ਮਲਾਜਮ ਕੀਤਾ ਵਾ ਤੇ ਉਹਦੇ ਚ ਵੀ ਤੁਹਾਡੇ ਮਹਿਗਮ ਵਾਲੇ ਦੱਸਦੇ ਵੀ ਠੀਕ ਆ ਸੱਚ ਹਾਂਜੀ ਤੇ ਇਹ ਜਿਹੜੇ ਕੰਮ ਕੰਮ ਹੁੰਦੇ ਨੇ ਇਹ ਕੁੱਕੜ ਰਖੇ ਵਿੱਚ ਆਂਦੇ ਕੋਣਾ ਕੋ ਵਿੱਚ ਮਾਸ ਪਾਉ ਤੇ ਕੁਝ ਨਾ ਕੋ ਆ ਜਾਏਗਾ ਤੇ ਪਰ ਨਹੀਂ ਕੋਈ ਆਇਆ ਹਾਂਜੀ ਠੀਕ ਆ ਨਹੀਂ ਹੁਣ ਨਹੀਂ ਹੋਣਾ ਹੀ ਆਪ ਆਖਾਂ ਇਹ ਖਾ ਲੈ ਜੋ ਪਿੰਜਰਾ ਹੁਣ ਕਣਕਾਂ ਵੱਡੀਆਂ ਗਿਆ ਵੇਲ ਹੋ ਗਿਆ ਵਾ ਡਰ ਕੋਈ ਨਹੀਂ ਪਹਿਲਾਂ ਖੇਤੀ ਸੀ ਜਿੱਤਾਂ ਤੇ ਉਹ ਲੋਕ ਕਿਤੇ ਵੀ ਸਕਦਾ ਸੀ ਡਰ ਤੇ ਹੈ ਹੀ ਨਾ ਇਹ ਪਿੰਡ ਚ ਤੇ ਨਹੀਂ ਹੁਣ ਤੇ ਆਮ ਲੋਕਾਂ ਚ ਸਾਰੇ ਕਵੀ ਕਹਿੰਦਾ ਦਾ ਇੱਧਰ ਆ ਗਿਆ ਇੱਧਰ ਆ ਗਿਆ ਪਤਾ ਨਹੀਂ ਹੁਣ ਜਿੰਨਾ ਕ ਸਾਡੇ ਨਾਲ ਵਾਪਰੀ ਅਸੀਂ ਇੰਨਾ ਕ ਵੇਖਿਆ ਚਲੋ ਕਿਸੇ ਦਾ ਵੀ ਨੁਕਸਾਨ ਨਾ ਹੋਵੇ ਭਲਾ ਹੀ ਹੋਵੇ ਸਭ ਦਾ